ਤੇ ਜਦੋਂ ਖੇਡਣ ਲੱਗ ਗਿਆ, ਫਿਰ ਉਹ ਆਪਾਂ ਹੌਲੀ ਹੌਲੀ ਐਦਾਂ ਹੀ ਕੰਮ ਚੱਲ ਪਿਆ ਖੇਡਣ ਦਾ ਨਾਲ। ਤੇ ਉਹ ਮੰਨ ਲਓ ਵੀ ਵਧੀਆ ਆਪਣੀ ਟੀਮ ਦੇ ਨਾਲ ਉਹਦਾ ਹੁਣ ਵੀ ਪਿਆਰ ਆ, ਤੇ ਉਹ ਨਾਲ ਆਪਣੇ ਫਿਰ ਖੇਡਣ ਲੱਗ ਗਿਆ ਉਦੋਂ।
ਜੀ।
ਹਾਂਜੀ।
ਵਧੀਆ ਰੇਡਾਂ ਪਾਉਣ ਲੱਗ ਗਿਆ ਸੀਗਾ?
ਹਾਂ ਹਾਂ, ਪੂਰੀਆਂ ਵਧੀਆ।
ਬਹੁਤ ਸੋਹਣੀਆਂ ਖੁਸ਼ੀ ਦੁੱਗਾਂ ਤੇ ਵੀ ਕਬੱਡੀਆਂ ਪਾਈਆਂ ਉਹਨੇ, ਤੇ ਬਹੁਤ ਸੋਹਣੀਆਂ ਕਬੱਡੀਆਂ ਸੀਰੇ ਪਿੱਥੋਂ ਤੇ ਵੀ ਪਾਈਆਂ ਇੱਕ ਸਮੇਂ।
ਹਾਂ, ਉਹ ਐ ਸੀਗਾ ਵੀ ਦੂਜਾ ਆਪਾਂ ਬਾਹਲਾ ਤਾਂ ਨਹੀਂ ਕਹਿ ਸਕਦੇ ਵੀ ਉਹ ਮਾੜੇ ਮੋਟੇ ਤੋਂ ਮੰਨ ਲਓ ਵੀ ਜੱਫਾ ਨਹੀਂ ਸੀ ਖਾਂਦਾ, ਵਧੀਆ ਕੌਡੀਆਂ ਪਾਉਣ ਲੱਗ ਗਿਆ ਸੀ। ਚਲੋ ਜੇ ਸੱਟ ਕੁਦਰਤੀ ਉਹ ਮੇਰੇ ਕੋਲੋਂ ਹੀ ਲੱਗ ਗਈ ਉੱਥੇ ਗਰਾਊਂਡ ਦੇ ਵਿੱਚ। ਅਸੀਂ ਇੱਥੇ ਮੈਚ ਸੀ, ਉਹ ਇੱਕ ਦਿਨ ਮੁੰਡੇ ਨੇ ਆ ਵੀਡੀਓ ਵੀ ਪਾਈ ਸੀਗੀ ਫੱਤੇ ਵਾਲੇ ਨੇ ਵੀ ਆਹ ਗਰਾਊਂਡ ਦੇ ਵਿੱਚ, ਤੇ ਉੱਥੇ ਕੁਦਰਤੀ ਅਸੀਂ ਸਾਡੀਆਂ ਹੀ ਟੀਮਾਂ ਸੀਗੀਆਂ ਦੋ ਤਿੰਨ, ਅਸੀਂ ਦੋ ਟੀਮਾਂ ਬਣਾ ਲਈਆਂ, ਉਹ ਫਾਈਨਲ 'ਚ ਫਿਰ ਸਾਡਾ ਆਪਸ 'ਚ ਲੱਗ ਗਿਆ। ਤੇ ਕੁਦਰਤੀ ਜਿਹੜੀ ਮੈਂ ਮਾਰਦਾ ਚੜ੍ਹਾ ਕੇ ਬਾਂਹ ਜੀ ਟੰਗੀ ਜਦੋਂ ਮਾਰੀ ਲੱਤ ਤੇ, ਤੇ ਉਹ ਲੱਤ ਮੰਨ ਲਓ ਵੱਜ ਗਈ, ਲੱਤ ਲੱਗ ਗਈ ਇਹਦੇ।
ਹਾਂਜੀ।
ਉਹ ਇਹਨੇ ਜ਼ੋਰ ਲਾਇਆ, ਉਹ ਮਰੋੜਾ ਖਾ ਗਿਆ ਗੋਡਾ, ਇਹਦੇ ਲਿਗਾਮੈਂਟ ਟੁੱਟ ਗਏ। ਤੇ ਉਹ ਜਿਵੇਂ ਟੁੱਟ ਗਏ ਜਦੋਂ, ਫਿਰ ਇਹ ਉੱਥੇ ਚੰਡੀਗੜ੍ਹ ਚਲ ਗਿਆ, ਆਪਰੇਸ਼ਨ ਕਰਾ ਲਿਆ। ਉੱਥੇ ਡਾਕਟਰ ਕਹਿੰਦਾ ਵੀ ਆਪਰੇਸ਼ਨ ਕਰਾਉਣਾ ਪੈਣਾ ਤੈਨੂੰ। ਉੱਥੇ ਚਲੋ ਗਾਉਂਦਾ ਸੀ, ਜਿਵੇਂ ਦੱਸਦਾ ਇੰਟਰਵਿਊ ਦੇ ਵਿੱਚ।
ਹਾਂਜੀ।
ਉਹ ਗਾਉਂਦਾ ਸੀ, ਉਹ ਡਾਕਟਰ ਕਹਿੰਦਾ ਵੀ ਤੂੰ ਗਾਉਣ ਲੱਗ ਜਾ, ਜਿਵੇਂ ਕਹਿੰਦੇ ਹੁੰਦੇ, ਇਹ ਗਾਉਣ ਦੇ ਤੈਨੂੰ ਪਹਿਲਾਂ ਹੀ ਸੀਗੇ ਵੀ।
ਤੁਹਾਨੂੰ ਬੜਾ ਸੁਣਾਉਂਦਾ ਸੀ ਗਾਣੇ ਗੁਣੇ।
ਹਾਂ, ਸਾਨੂੰ ਕੀ ਸੁਣਾਉਂਦਾ ਸੀਗਾ, ਅਸੀਂ ਉਦੋਂ ਐ ਕਹਿ ਦਿੰਦੇ ਸੀਗੇ, "ਯਾਰ ਮਣੀ ਚੁੱਪ ਕਰ ਯਾਰ, ਕਿਉਂ ਸਿਰ ਖਾਧਾ ਈ ਐਵੇਂ।"